ਅੱਜ ਇੰਸਟਾਗ੍ਰਾਮ ਵਾਲੀ ਕਮਲ ਕੌਰ ਕਤਲकांਡ ਮਾਮਲੇ ਦੇ ਵਿੱਚ ਨਵੀਂ ਅਪਡੇਟ ਸਾਹਮਣੇ ਆਈ ਹੈ ਤੇ ਨਵੀਂ ਅਪਡੇਟ ਦੇ ਵਿੱਚ ਚਾਰ ਨਵੀਆਂ ਗੱਲਾਂ ਸਾਹਮਣੇ ਆ ਗਈਆਂ ਨੇ। ਪਹਿਲੀ ਵੱਡੀ ਖਬਰ ਹੈ ਕਿ ਦੋ ਨਿਹੰਗ ਸਿੰਘ ਜਿਹੜੇ ਕਮਲ ਕਤਲकांਡ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਸੀ, ਜਸਪ੍ਰੀਤ ਸਿੰਘ ਤੇ ਨਿਮਰਜੀਤ ਸਿੰਘ ਹਰੀਕੇ, ਉਹਨਾਂ ਦਾ ਅੱਜ ਪੁਲਿਸ ਨੇ ਰਿਮਾਂਡ ਲਿਆ ਹੈ ਅਦਾਲਤ ਤੋਂ। ਅਦਾਲਤ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਤੇ ਫਿਰ 2 ਦਿਨਾਂ ਦਾ ਉਹਨਾਂ ਦਾ ਰਿਮਾਂਡ ਲੈ ਲਿਆ ਗਿਆ ਤੇ ਹੁਣ ਪੁਲਿਸ ਰਿਮਾਂਡ ਤੇ ਉਹਨਾਂ ਤੋਂ ਪੁੱਛਗਿੱਛ ਕਰਨ ਜਾ ਰਹੀ ਹੈ। ਹੁਣ ਤੱਕ ਤਿੰਨ ਹੋਰ ਵੱਡੀਆਂ ਗੱਲਾਂ ਆਈਆਂ ਨੇ, ਜਿਨ੍ਹਾਂ ਦੇ ਵਿੱਚ ਇੱਕ ਗਿਆਨੀ ਬੂਟਾ ਸਿੰਘ ਨਾਂ ਦਾ ਵਿਅਕਤੀ ਹੈ, ਜਿਹਨੇ ਬੜੀ ਅਜੀਬ ਗੱਲ ਬੋਲੀ ਹੈ, ਬੜੀ ਹੈਰਾਨੀਜਨਕ ਗੱਲ ਉਹਨੇ ਸ਼ਰੇਆਮ ਬੋਲ ਦਿੱਤੀ ਹੈ ਮੀਡੀਆ ਤੇ। ਉਹਨੇ ਇਹ ਦੋਸ਼ ਲਾਇਆ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਇਹਨਾਂ ਦੇ ਸਾਥੀਆਂ ਨੇ ਜਦੋਂ ਉਸ ਇੰਸਟਾਗ੍ਰਾਮ ਵਾਲੀ ਕੁੜੀ ਕਮਲ ਕੌਰ ਨੂੰ ਕਤਲ ਕੀਤਾ ਤਾਂ ਪਹਿਲਾਂ ਉਸ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਫਿਰ ਕਮਰ ਕੱਸੇ ਦੇ ਨਾਲ ਉਸ ਦਾ ਕਤਲ ਕੀਤਾ ਗਿਆ। ਹੁਣ ਇਹ ਜਿਹੜੇ ਗੰਭੀਰ ਤੇ ਵੱਡੇ ਦੋਸ਼ ਉਹ ਗਿਆਨੀ ਬੂਟਾ ਸਿੰਘ ਨਾਂ ਦੇ ਵਿਅਕਤੀ ਨੇ ਲਾਏ ਨੇ, ਉਹ ਸਾਰੇ ਮੀਡੀਆ ਦੇ ਵਿੱਚ ਇਸ ਟਾਈਮ ਪ੍ਰਮੁੱਖਤਾ ਨਾਲ ਚੱਲ ਰਹੇ ਨੇ, ਕਿਉਂਕਿ ਦੋਸ਼ ਉਹ ਬਹੁਤ ਵੱਡੇ ਨੇ, ਗੰਭੀਰ ਨੇ, ਘਟੀਆ ਕਿਸਮ ਦੇ ਦੋਸ਼ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਨਾਂ ਦੇ ਸਾਥੀਆਂ ਦੇ ਉੱਪਰ ਲੱਗੇ ਨੇ। ਪੁਲਿਸ ਵੀ ਕਈ ਤਰ੍ਹਾਂ ਦੀ ਜਾਂਚ ਕਰ ਰਹੀ ਹੈ, ਪੜਤਾਲ ਕਰ ਰਹੀ ਹੈ। ਪੁਲਿਸ ਇਹ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜਦੋਂ ਉਸ ਕੁੜੀ ਨੂੰ ਪ੍ਰਮੋਸ਼ਨ ਕਰਨ ਦਾ ਗੱਲ ਕਹਿ ਕੇ ਘਰੋਂ ਲਿਜਾਇਆ ਗਿਆ ਤਾਂ ਉਸ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਉਹਨਾਂ ਦੇ ਸਾਥੀ ਉਹਨੂੰ ਕਿੱਥੇ ਕਿੱਥੇ ਲੈ ਕੇ ਗਏ ਤੇ ਉਹਦੇ ਨਾਲ ਕੀ ਕੀ ਕੁਝ ਹੋਇਆ। ਹੁਣ ਤੀਜੀ ਜਿਹੜੀ ਇਸ ਮਾਮਲੇ 'ਚ ਅਪਡੇਟ ਹੈ, ਉਹ ਇੱਕ ਬਾਬਾ ਹਰਜੀਤ ਸਿੰਘ ਦੇ ਨਾਂ ਨਾਲ ਇੱਕ ਵਿਅਕਤੀ ਮਸ਼ਹੂਰ ਹੋਇਆ ਪਿਛਲੇ ਟਾਈਮ ਦੇ ਵਿੱਚ, ਜਿਹੜਾ ਬੀਜੇਪੀ ਤੇ ਆਰਐਸਐਸ ਨਾਲ ਜੁੜਿਆ ਵੀ ਦੱਸਿਆ ਜਾਂਦਾ ਹੈ। ਉਹ ਹਰਜੀਤ ਸਿੰਘ ਇਹ ਕਹਿ ਰਿਹਾ ਹੈ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਇਹਦੇ ਜਿਹੜੇ ਸਾਥੀ ਨੇ ਉਹ ਗੁੰਡਾਗਰਦੀ ਕਰ ਰਹੇ ਨੇ ਪੰਜਾਬ 'ਚ, ਉਹ ਦਹਿਸ਼ਤ ਪਾ ਰਹੇ ਨੇ ਪੰਜਾਬ 'ਚ। ਔਰ ਬਾਬਾ ਹਰਜੀਤ ਸਿੰਘ ਨੇ ਇਹ ਕਿਹਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਇਹਦੇ ਸਾਥੀ ਕਿਸੇ ਵੀ ਸੋਸ਼ਲ ਮੀਡੀਆ ਵਾਲੇ ਨੂੰ ਜੇ ਕੋਈ ਧਮਕੀ ਦਿੰਦੇ ਨੇ ਤਾਂ ਸਾਡੇ ਨਾਲ ਸੰਪਰਕ ਕਰੋ, ਮੇਰੇ ਨਾਲ ਸੰਪਰਕ ਕਰੋ, ਫਿਰ ਅਸੀਂ ਕਾਰਵਾਈ ਕਰਾਵਾਂਗੇ। ਤੇ ਨਾਲ ਹੀ ਉਹ ਜਿਹੜਾ ਹਰਜੀਤ ਸਿੰਘ ਹੈ, ਵੱਡੀ ਗਿਣਤੀ ਲੋਕ ਕਈ ਵਾਰ ਉਹਨੂੰ ਬਹਿਰੂਪੀਆ ਬਹਿਰੂਪੀਆ ਵੀ ਸੋਸ਼ਲ ਮੀਡੀਆ ਤੇ ਕਹਿ ਦਿੰਦੇ ਨੇ। ਉਹਨੇ ਇਹ ਗੱਲ ਆਖੀ ਹੈ ਉਹ ਕਹਿੰਦਾ ਕਿ ਇਹ ਸਿੱਖ ਧਰਮ ਨੂੰ ਬਦਨਾਮ ਕਰ ਰਹੇ ਨੇ, ਬਾਣੇ ਨੂੰ ਬਦਨਾਮ ਕਰ ਰਹੇ ਨੇ ਔਰ ਸਿੱਖ ਧਰਮ ਦੇ ਸਿਧਾਂਤਾਂ ਦੇ ਉਲਟ ਜਾ ਕੇ ਇਹਨਾਂ ਨੇ ਇਹ ਕੰਮ ਕੀਤਾ ਹੈ। ਸੇਮ ਇਹਦੇ ਨਾਲ ਦੀ ਗੱਲ ਉਹ ਗਿਆਨੀ ਬੂਟਾ ਸਿੰਘ ਨੇ ਵੀ ਆਖੀ ਹੈ। ਉਹ ਕਹਿੰਦਾ ਸਾਡੇ ਗੁਰੂ ਸਾਹਿਬਾਨਾਂ ਦਾ ਸਾਨੂੰ ਫਰਮਾਨ ਸੀ ਕਿ ਨਿਹੱਥੇ ਤੇ, ਭੱਜੇ ਜਾਂਦੇ ਤੇ, ਬੱਚੇ ਤੇ ਔਰ ਔਰਤ ਤੇ ਕਦੇ ਵਾਰ ਨਹੀਂ ਕਰਨਾ, ਉਹਨੂੰ ਕਦੇ ਕੁਝ ਨਹੀਂ ਕਹਿਣਾ। ਤਾਂ ਇਹਨਾਂ ਦੋਵਾਂ ਬੰਦਿਆਂ ਦਾ ਕਹਿਣਾ ਹੈ ਕਿ ਇਹ ਜੋ ਇੱਕ ਕੁੜੀ ਦਾ ਕਤਲ ਕੀਤਾ ਗਿਆ, ਇਹ ਬਿਲਕੁਲ ਗਲਤ ਕਾਰਵਾਈ ਕੀਤੀ ਗਈ ਹੈ। ਹੁਣ ਇਹਦੇ ਨਾਲ ਜਿਹੜੀ ਚੌਥੀ ਅਪਡੇਟ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ ਕੱਲ੍ਹ ਦਾ ਕਈ ਸਾਰੇ ਚੈਨਲਾਂ ਤੇ ਉਹਨੇ ਫੋਨ ਤੇ ਇੰਟਰਵਿਊ ਕਰਵਾਈ ਹੈ ਤੇ ਆਪਣੀਆਂ ਵੀਡੀਓ ਪਾਈਆਂ ਨੇ, ਜਿਨ੍ਹਾਂ 'ਚ ਉਸਨੇ ਉਹਨਾਂ ਸਾਰਿਆਂ ਨੂੰ ਸ਼ਰੇਆਮ ਸਿੱਧੀ ਧਮਕੀ ਦਿੱਤੀ ਹੈ ਜਿਹੜੀਆਂ ਕੁੜੀਆਂ ਮੁੰਡੇ ਲੱਚਰ ਟਾਈਪ ਦੀਆਂ ਵੀਡੀਓ ਬਣਾਉਂਦੇ ਨੇ। ਉਹਨੇ ਕਿਹਾ ਕਿ ਫੜੇ ਅਜੇ ਉਹੀ ਦੋ ਗਏ ਨੇ, ਮੈਂ ਬਾਹਰ ਹਾਂ, ਮੇਰੇ ਨਾਲ ਹੋਰ ਬਾਹਰ ਨੇ ਤੇ ਅਸੀਂ ਅਜੇ ਬਖਸ਼ਾਂਗੇ ਨਹੀਂ। ਸਿੱਧਾ ਕਿਹਾ ਅੰਮ੍ਰਿਤਪਾਲ ਮਹਿਰੋਂ ਨੇ। ਉਹ ਕਹਿੰਦਾ ਕਿ ਜੇਲ੍ਹ ਤਾਂ ਜੇ ਜਾਣਾ ਹੀ ਹੈ ਤਾਂ ਫਿਰ 5-7 ਰੇੜ ਕੇ ਜੇਲ੍ਹ ਜਾਵਾਂਗੇ, ਐਦਾਂ ਜੇਲ੍ਹ ਜਾਣ ਦਾ ਕੀ ਫਾਇਦਾ। ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਧਮਕੀ ਦੇਣ ਤੋਂ ਬਾਅਦ ਜਿੱਥੇ ਕਈ ਤਰ੍ਹਾਂ ਦੀ ਚਰਚਾ ਚੱਲੀ ਹੈ, ਉੱਥੇ ਹੀ ਕਈ ਸਾਰੇ ਉਹ ਮੁੰਡੇ ਤੇ ਕੁੜੀਆਂ ਜਿਹੜੇ ਲਗਾਤਾਰ ਲੱਚਰ ਟਾਈਪ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਕਰਦੇ ਸੀ, ਉਹਨਾਂ ਨੇ ਮਾਫੀਆਂ ਮੰਗਣੀਆਂ ਸ਼ੁਰੂ ਕਰ ਦਿੱਤੀਆਂ ਤੇ ਨਾਲ ਹੀ ਪੁਲਿਸ ਨੂੰ ਸ਼ਿਕਾਇਤਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਸਾਡੀ ਜਾਨ ਨੂੰ ਖਤਰਾ ਹੈ। ਦੂਜੇ ਪਾਸੇ ਜਿਹੜੀ ਪੁਲਿਸ ਆ, ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ, ਉਹਦਾ ਪਿੱਛਾ ਕੀਤਾ ਜਾ ਰਿਹਾ ਹੈ, ਉਹ ਪੂਰੀ ਜਾਂਚ ਕੀਤੀ ਜਾ ਰਹੀ ਹੈ। ਜਿੱਥੇ ਜਿੱਥੇ ਵੀ ਕੋਈ ਸੂਚਨਾ ਜਾਂ ਕਲੂ ਮਿਲਦਾ ਹੈ, ਪੁਲਿਸ ਉਧਰ ਨੂੰ ਹੀ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਫੜਨ ਦੀ ਕੋਸ਼ਿਸ਼ ਕਰਨ ਦੇ ਵਿੱਚ ਜੁਟੀ ਹੋਈ ਹੈ ਔਰ ਅੰਮ੍ਰਿਤਪਾਲ ਲਗਾਤਾਰ ਚੈਨਲਾਂ ਤੇ ਤੇ ਵੀਡੀਓ ਦੇ ਜ਼ਰੀਏ ਲੋਕਾਂ ਦੇ ਵਿੱਚ ਲਗਾਤਾਰ ਆਪਣੀ ਗੱਲ ਪੇਸ਼ ਕਰਦਾ ਆ ਰਿਹਾ ਹੈ। ਹੁਣ ਇਹਦੇ ਉੱਪਰ ਜਿਹੜੀ ਦੋ ਤਰ੍ਹਾਂ ਦੀ ਚਰਚਾ ਚੱਲੀ ਹੈ, ਕੁਝ ਲੋਕ ਤਾਂ ਇਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਨੇ ਬਿਲਕੁਲ ਠੀਕ ਕੀਤਾ, ਉਹਦੇ ਸਾਥੀਆਂ ਨੇ ਬਿਲਕੁਲ ਠੀਕ ਕੀਤਾ, ਸਮਾਜ 'ਚ ਗੰਦ ਨਹੀਂ ਪੈਣ ਦੇਣਾ ਚਾਹੀਦਾ, ਸਮਾਜ 'ਚ ਲੱਚਰਤਾ ਨਹੀਂ ਫੈਲਣ ਦੇਣੀ ਚਾਹੀਦੀ। ਔਰ ਕੁਝ ਲੋਕ ਜਿਹੜਾ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦਾ ਸਾਥੀਆਂ ਦਾ ਦਾਅਵਾ ਹੈ, ਉਹਦੇ ਉੱਪਰ ਸਵਾਲ ਖੜੇ ਕਰ ਰਹੇ ਨੇ। ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦਾ ਇਹ ਦਾਅਵਾ ਹੈ ਕਿ ਅਸੀਂ ਸਮਾਜ 'ਚੋਂ ਲੱਚਰਤਾ ਖਤਮ ਕਰ ਦੇਣੀ ਹੈ, ਅਸੀਂ ਨਹੀਂ ਚੱਲਣ ਦੇਣੀ ਲੱਚਰਤਾ। ਪਰ ਕੁਝ ਵੱਡੇ ਵੱਡੇ ਬੁੱਧੀਜੀਵੀ, ਜਿਨ੍ਹਾਂ ਦੇ ਵਿੱਚ ਪਾਲੀ ਭੁਪਿੰਦਰ ਸਿੰਘ ਵਰਗੇ ਵੀ, ਉਹਨਾਂ ਨੇ ਵੀ ਲਿਖ ਕੇ ਸੋਸ਼ਲ ਮੀਡੀਆ ਤੇ ਪਾਇਆ, ਹੋਰ ਕਈ ਸਾਰੇ ਲੋਕ ਸਾਹਮਣੇ ਆਏ ਜਿਹੜੇ ਕਹਿ ਰਹੇ ਨੇ ਕਿ ਜਿਹੜੀਆਂ ਸਮੱਸਿਆਵਾਂ ਸਿਸਟਮ, ਰਾਜ ਪ੍ਰਬੰਧ ਤੇ ਸਰਕਾਰਾਂ ਦੀ ਦੇਣ ਨੇ, ਉਹ ਸਮੱਸਿਆਵਾਂ ਐਦਾਂ ਇੱਕ ਦੋ ਚਾਰ ਵਿਅਕਤੀ ਖਤਮ ਨਹੀਂ ਕਰ ਸਕਦੇ। ਭਾਵੇਂ ਉਹ ਨਸ਼ਾ ਹੋਵੇ, ਭਾਵੇਂ ਉਹ ਫੁਕਰਪੰਥੀ ਜਿਹੜੀ ਜਵਾਨੀ 'ਚ ਫੈਲ ਰਹੀ ਹੈ ਉਹ ਹੋਵੇ, ਭਾਵੇਂ ਉਹ ਲੱਚਰਤਾ ਹੋਵੇ, ਜਾਂ ਇਸ ਤਰ੍ਹਾਂ ਦੀਆਂ ਜਿੰਨੀਆਂ ਵੀ ਨੌਜਵਾਨ ਪੀੜ੍ਹੀ ਦੇ ਵਿੱਚ ਸਮੱਸਿਆਵਾਂ ਫੈਲ ਰਹੀਆਂ ਨੇ, ਉਹਨਾਂ ਨੂੰ ਖਤਮ ਕਰਨ ਦੇ ਲਈ ਸਾਨੂੰ ਰਾਜਨੀਤਿਕ ਪ੍ਰਬੰਧ ਨੂੰ ਤੇ ਸਰਕਾਰਾਂ ਦੇ ਨੇਚਰ ਨੂੰ ਸਮਝਣਾ ਪਵੇਗਾ। ਔਰ ਫਿਰ ਜਦੋਂ ਅਸੀਂ ਸਿਸਟਮ ਨੂੰ ਬਦਲਣ ਦੀ ਗੱਲ ਕਰਾਂਗੇ, ਸਿਸਟਮ ਨੂੰ ਬਦਲ ਕੇ ਹੀ ਅਸੀਂ ਇਹ ਸਭ ਕੁਝ ਰੋਕ ਸਕਦੇ ਹਾਂ, ਵਰਨਾ ਨਹੀਂ ਰੋਕ ਸਕਦੇ। ਕਿਉਂਕਿ ਜਿਹੜਾ ਭਾਰਤ ਦੇ ਵਿੱਚ ਰਾਜ ਪ੍ਰਬੰਧ ਹੈ, ਉਹ ਪੂੰਜੀਵਾਦੀ ਲੀਹਾਂ ਤੇ ਉਸਰਿਆ ਹੋਇਆ ਜਗੀਰੂ ਰਹਿੰਦ ਖੂੰਹਦ ਵਾਲਾ ਪ੍ਰਬੰਧ ਹੈ। ਤਾਂ ਇਸ ਪ੍ਰਬੰਧ ਦੇ ਵਿੱਚ ਪੂੰਜੀਵਾਦ ਕੀ ਚਾਹੁੰਦਾ ਹੈ, ਉਹਦੇ ਹਿਸਾਬ ਨਾਲ ਸਾਰਾ ਕੁਝ ਹੋਣਾ। ਜਿਹੜੇ ਪਹਿਲਾਂ ਹੀ ਪੂੰਜੀਵਾਦੀ ਦੇਸ਼ ਨੇ, ਵਿਕਸਿਤ ਦੇਸ਼ ਜਿਨ੍ਹਾਂ ਨੂੰ ਕਹਿੰਦੇ ਨੇ, ਉਹਨਾਂ ਦਾ ਹਾਲ ਵੇਖ ਲਓ। ਉੱਥੇ ਤਾਂ ਜਿਹੜੇ ਵਿਅਕਤੀ ਇਸ ਸਮਾਜ ਦੇ ਵਿੱਚ ਇਹ ਕਮਲ ਕੌਰ ਜਾਂ ਦੂਸਰੀਆਂ ਕੁੜੀਆਂ ਦੇ ਉੱਪਰ ਬਹੁਤ ਜ਼ਿਆਦਾ ਗੁੱਸੇ 'ਚ ਨੇ, ਜੇ ਉਹ ਉਹਨਾਂ ਦੇਸ਼ਾਂ ਦੇ ਸਮਾਜ ਦੇ ਵਿੱਚ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਚੀਨ, ਜਾਪਾਨ ਜਾਂ ਉਹ ਮਤਲਬ ਲਗਭਗ 70-80 ਦੇਸ਼ ਨੇ ਜਿਨ੍ਹਾਂ ਨੂੰ ਵਿਕਸਿਤ ਦੇਸ਼ ਕਿਹਾ ਜਾਂਦਾ ਹੈ, ਉਹਨਾਂ 'ਚ ਜਾ ਕੇ ਰਹਿਣ ਤਾਂ ਉੱਥੇ ਤਾਂ ਸਾਡੇ ਨਾਲੋਂ ਕਿਤੇ ਸਭ ਕੁਝ ਗਾਂਹ ਦਾ ਹੀ ਚੱਲੀ ਜਾਂਦਾ ਹੈ। ਤਾਂ ਉਹ ਪੂੰਜੀਵਾਦੀ ਦੇਸ਼ਾਂ ਦਾ ਮਾਡਲ ਜਿਹੜਾ ਹੈ, ਉਹ ਇੱਥੇ ਵੀ ਲਾਗੂ ਕੀਤਾ ਜਾ ਰਿਹਾ ਹੈ। ਉਹ ਪਹਿਰਾਵੇ 'ਚ ਵੀ ਹੈ, ਉਹ ਖਾਣ ਪੀਣ 'ਚ ਵੀ ਹੈ, ਉਹ ਗੱਲਾਂ ਬਾਤਾਂ 'ਚ ਵੀ ਹੈ, ਉਹ ਪੂਰੀ ਜੀਵਨ ਸ਼ੈਲੀ 'ਚ ਹੈ। ਔਰ ਜਿਹੜੀ ਜੀਵਨ ਸ਼ੈਲੀ ਨੂੰ ਜਿਹੜਾ ਕਾਰਪੋਰੇਟ ਜਗਤ ਤੇ ਪੂੰਜੀਵਾਦੀ ਸਿਸਟਮ ਲਾਗੂ ਕਰਨਾ ਚਾਹੁੰਦਾ ਹੈ, ਉਹ ਜੀਵਨ ਸ਼ੈਲੀ ਨੂੰ ਜੇ ਰੋਕਣਾ ਹੈ ਤਾਂ ਉਹਦੇ ਖਿਲਾਫ ਹੋਰ ਤਰੀਕੇ ਦੇ ਨਾਲ ਲੋਕਾਂ ਨੂੰ ਜਾਗਰੂਕ ਕਰਕੇ, ਚੇਤਨ ਕਰਕੇ ਇੱਕ ਵੱਡੇ ਸੰਘਰਸ਼ ਦੇ ਰਾਹ ਪਾਉਣਾ ਪਵੇਗਾ। ਇਸ ਤਰ੍ਹਾਂ ਜਿਸ ਤਰ੍ਹਾਂ ਕੁਝ ਲੋਕ ਕਹਿ ਰਹੇ ਨੇ ਕਿ 2, 4, 10 ਵਿਅਕਤੀਆਂ ਦੇ ਕਤਲ ਕੀਤਿਆਂ ਨਾ ਨਸ਼ਾ ਖਤਮ ਹੋ ਸਕਦਾ ਹੈ ਔਰ ਨਾ ਲੱਚਰਤਾ ਤੇ ਨਾ ਹੀ ਫੁਕਰਪੰਥੀ। ਤੁਸੀਂ ਇਸ ਸਭ ਕੁਝ ਬਾਰੇ ਕੀ ਸੋਚਦੇ ਹੋ? ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।